ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਵੇਖ ਲਓ ਰੁੱਖ, ਕਿਉਂਕਿ ਸ਼ੌਂਕ ਦੇ ਨਾਲ ਹਰ ਇੱਕ ਕੰਮ ਹੁੰਦੇ। ਵੇਖੋ, ਇਹ ਆ ਸੰਧੌਰੀਆਂ ਦਾ ਪਰਿਵਾਰ ਜਿਹੜਾ ਤੁਸੀਂ ਵੇਖਿਆ ਵੀ ਵੀਰ ਦੇ ਸੌ ਗਾਣੇ ਵੀ ਬਹੁਤ ਆਉਂਦੇ ਆ। ਹਰਿੰਦਰ ਸਿੰਘ ਸੰਧੂ ਸਾਹਿਬ ਦੇ ਛੋਟੇ ਬ੍ਰਦਰ, ਸਭ ਤੋਂ ਲਾਡਲਾ ਛੋਟਾ, ਤੇ ਅਮਨਿੰਦਰ ਸਿੰਘ ਸੰਧੌਰੀਆ ਸਾਹਿਬ, ਕਿਉਂਕਿ ਬੜਾ ਸ਼ੌਂਕ ਹੈ ਇਹਨਾਂ ਨੂੰ ਘਰ ਦੇ ਵਿੱਚ ਇਹੋ ਜਿਹੇ ਰੁੱਖ ਲਾਉਣ ਦਾ, ਕਟਾਈ ਕਰਨ ਦਾ। ਤੇ ਆਹ ਵੇਖੋ ਕਿਰਾਂ ਤੇ ਕੱਲੀ ਕੱਲੀ ਚੀਜ਼ ਮੂੰਹੋਂ ਬੋਲਦੀ ਹੈ ਜੀ। ਇੱਕ ਵਾਰ ਨੇੜੇ ਆਣ ਕੇ ਵਿਖਾਇਆ ਜਾਵੇ। ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਇੱਕ ਵਾਰ ਵਿਖਾਓ ਵੀ ਕਿਵੇਂ ਆ ਵੇ, ਵੀ ਵਾਕਿਆ ਹੀ ਉਸ ਤਰ੍ਹਾਂ ਆਪਾਂ ਕਿਸੇ ਨੂੰ ਵੀ ਰੁੱਖ ਹੀ ਆ ਇਹਨੂੰ ਗੋਲ ਕਰਾਉਣਾ ਹੋਵੇ ਨਾ, ਤੇ 500 ਰੁਪਈਆ ਲੈ ਜਾਂਦੇ ਆ, 15-20 ਮਿੰਟਾਂ 'ਚ ਕਰ ਜਾਂਦੇ ਆ ਉਹ। ਪਰ ਜਿਹੜੀ ਗੱਲ ਆਪਦੇ ਤਰੀਕੇ ਨਾਲ ਹੈ ਨਾ, ਤੇ ਵੇਖੋ ਨਾਲੇ ਤਜਰਬਾ ਹੋ ਜਾਂਦਾ ਜੀ। ਬਹੁਤ ਸੋਹਣਾ ਵੇਖੋ ਸੰਭਾਲ ਕਰ ਰਹੇ ਆ ਪੂਰੀ। ਇੱਧਰ ਥੱਲੇ ਘਾਹ ਲਾਇਆ ਅੰਗਰੇਜ਼ੀ ਟਾਈਪ ਦਾ। ਬਾਕੀ ਉਹ ਵੀ ਜਿਸ ਦਿਨ ਕੋਈ ਚੀਜ਼ ਬਣੀ ਨਾ, ਗੱਲ ਅਲੱਗ ਹੀ ਬਣੂਗੀ। ਸਾਹਮਣੇ ਜਿਹੜੀ ਕੰਧ ਕੀਤੀ ਗਈ ਹੈ ਜੀ ਫੁੱਲਾਂ ਦੀ, ਵੇਲ ਦੀ ਜੀ, ਤੇ ਵੇਖੋ ਬਹੁਤ ਸੋਹਣੀ ਕਟਾਈ ਕਰਕੇ ਤੇ ਸੰਧੌਰੀਆ ਪਰਿਵਾਰ ਬਾਈ ਦੀ ਸ਼ਾਨ, ਕਿਉਂਕਿ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਜਾਂ ਸਜਾਵਟ ਵਾਲੇ ਹੋ ਗਏ, ਤੇ ਨਾਲੇ ਬੜਾ ਇਹਨਾਂ ਤੋਂ ਕੋਈ ਆਕਸੀਜਨ ਇੱਕ ਮਾੜੀ ਚੀਜ਼ ਨਹੀਂ ਹੁੰਦੀ। ਇਹ ਬਹੁਤ ਸ਼ੌਂਕ ਦਾ, ਸਿਆਣਿਆਂ ਦੇ ਗੱਲ ਤਾਂ ਸ਼ੌਂਕ ਦੀ ਆ, ਹੈ ਨਾ। ਨਾਲੇ ਬੰਦਾ ਟਾਈਮ ਪਾਸ ਤੇ ਨਾਲੇ ਵੇਖੋ ਕਿੱਡੀ ਸੋਹਣੀ ਲੱਗਦੀਆਂ ਚੀਜ਼ਾਂ। ਤੇ ਹਰ ਇੱਕ ਮੈਂ ਤਾਂ ਨਾ ਵੀਰ ਭਰਾ ਨੂੰ ਵੀ ਆਪਦੀ ਕੈਂਚੀ, ਰੁਪਈਆ ਕੋਈ 1000 ਲੱਗਦਾ ਚੰਗਾ, ਕੋਈ ਆਪਦੀ ਕੈਂਚੀ ਰੱਖੇ ਤੇ ਬੰਦਾ ਨਾਲੇ ਤਜਰਬਾ ਹੋ ਜਾਂਦਾ, ਜਿਹੜੇ ਇੰਨੇ ਪੈਸੇ ਦਿੰਦੇ ਆ ਬਾਹਰ, ਤੇ ਨਾਲੇ ਉਹ ਕੀ ਪਤਾ ਅੱਜ ਦੇ ਆਖਿਆ ਤੇ ਮਹੀਨੇ ਨੂੰ ਆਉਣਾ ਕਿ ਦੋਵਾਂ ਨੂੰ ਆਉਣਾ, ਤੇ ਓਨੇ ਚਿਰ 'ਚ ਰੁੱਖ ਖਰਾਬ ਹੋ ਜਾਂਦਾ। ਇਸ ਤਰ੍ਹਾਂ ਕੈਂਚੀ ਲਈ ਹੋਵੇ ਤੇ ਰੀਝ ਦੇ ਨਾਲ ਆਪ ਫੁਲਵਾਰੀ ਹੋਵੇ ਜਾਂ ਫੁੱਲਾਂ ਦਾ ਕੋਈ ਗੁਲਦਸਤਾ ਵਧੀਆ ਤਿਆਰ ਕਰਨਾ ਹੋਵੇ ਤਾਂ ਬਾਈ ਜੀ ਕਰ ਸਕਦਾ ਬੰਦਾ ਆਪ, ਠੀਕ ਆ। ਬਾਕੀ ਆਹ ਵੇਖ ਲਓ ਕੱਲੇ ਕੱਲੇ ਕਿਵੇਂ ਆਲ੍ਹਣੇ ਜਿਹੇ ਬਣਾਏ ਆ, ਜਿਵੇਂ ਪੰਛੀਆਂ ਦੇ ਆਲ੍ਹਣੇ ਬਣਾਏ ਹੁੰਦੇ ਆ। ਆਜੋ ਤੁਹਾਨੂੰ ਦਿਖਾਉਣੇ ਆ, ਬੜਾ ਨਜ਼ਦੀਕ ਤੋਂ ਦਿਖਾਉਣੇ ਆ ਵੀ ਵਾਕਿਆ ਹੀ ਕਲਾਕਾਰੀ ਭਰਾ ਦੀ ਮੂੰਹੋਂ ਬੋਲਦੀ ਹੈ ਜੀ। ਆਹ ਵੇਖੋ ਹੈ ਨਾ, ਕਿੱਡੀਆਂ ਅਲੱਗ-ਅਲੱਗ ਟਾਹਣੀਆਂ ਕਹਿ ਸਕਦੇ ਆ ਆਪਾਂ, ਟਰੀ ਕਹਿ ਦਈਏ। ਤੇ ਬਾਕੀ ਇੱਧਰ ਵੀ ਤੁਹਾਨੂੰ ਦਿਖਾ ਦਿੰਨੇ ਆ। ਇੱਕ ਇਹ ਵੇਖੋ, ਮਨਿੰਦਰ ਸਿੰਘ ਜੀ ਦਾ ਸਾਡੇ ਅੱਜ ਲਿਖ ਰਹੇ ਆ। ਆਹ ਵੇਖੋ ਬਾਈ ਜੀ, ਇੱਕ ਗੋਲ ਕੀਤਾ ਗਿਆ ਹੈ ਨਾ, ਇਹ ਵੀ ਇਹਨਾਂ ਨੇ ਆਪ ਕੀਤਾ ਵੀ ਗੱਲ ਅਲੱਗ ਹੀ ਚੀਜ਼ ਬਾਈ ਜੀ ਬਣਾਤੀ ਆ, ਹੈ ਨਾ। ਇਹਨੂੰ ਆਂਹਦੇ ਆ ਕਲਾਕਾਰੀ। ਤੇ ਨਾਲੇ ਭਾਊ ਜੀ ਆਪਦਾ ਵੇਖੋ ਆ ਕਿੰਨੇ ਗਮਲੇ ਨੇ ਛੋਟੇ ਛੋਟੇ ਲਾ ਕੇ ਤੇ ਸੋਹਣਾ ਬਣਾਇਆ ਜੁਗਾੜ, ਹੈ ਨਾ। ਦੇਖੋ ਘਰ ਦੇ ਵਿੱਚ ਤੇ ਵੱਖਰਾ ਹੀ ਚੀਜ਼ ਲੱਗਦੀ ਆ। ਇਸ ਸਾਈਡ ਨੂੰ ਦੇਖ ਸਕਦੇ ਆ ਪਾਰਕਿੰਗ, ਤੇ ਸਮਾਂ ਮਿਲਣ ਤੇ ਕਈ ਵਾਰਾਂ ਅਮਨਿੰਦਰ ਸਿੰਘ ਵੀ ਸਮਾਂ ਕੱਢ ਲੈਂਦਾ, ਕਿਉਂ ਚਾਚਾ?
ਆਹੋ ਜੀ।
ਤੇ ਬੜਾ ਤੁਹਾਡਾ ਦੋ ਭਰਾਵਾਂ ਦਾ ਤੇ ਤਗੜਾ।
ਕੱਟ ਦੇ ਵੀਡੀਓ।
ਸ਼ੇਅਰ ਕਰੋ ਵੱਧ ਤੋਂ ਵੱਧ।